ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਘਰ ਦੂਜਾ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਦਰਸ਼ਨ ਪਾਵੈ ਵੱਡ ਭਾਗ।
ਹਰ ਦਰਸ਼ਨ ਪਾਵੈ, ਇੱਥੇ ਵਿਸਰਾਮ ਲਾ ਦਿਓ। ਹਰ ਦਰਸ਼ਨ ਪਾਵੈ ਵੱਡ ਭਾਗ।
ਗੁਰ ਕੈ ਸ਼ਬਦ ਸੱਚਾ ਬੈਰਾਗ। ਖਾਟ ਦਰਸ਼ਨ ਵਰਤੈ ਵਰਤਾਰਾ। ਗੁਰ ਕਾ ਦਰਸ਼ਨ ਅਗਮ ਅਪਾਰਾ। ਗੁਰ ਕੈ ਦਰਸ਼ਨ ਮੁਕਤ ਗਾਤ ਹੋਏ। ਸਾਚਾ ਆਪ ਵਸੈ ਮਨ ਸੋਇ। ਰਹਾਉ। ਗੁਰ ਦਰਸ਼ਨ ਉਧਰੈ ਸੰਸਾਰਾ। ਜੇ ਕੋ ਲਾਇ ਜੇ ਕੋ ਲਾਏ ਭਾਉ ਪਿਆਰਾ। ਭਾਉ ਪਿਆਰਾ ਲਾਏ ਵਿਰਲਾ ਕੋਇ।
ਭਾਉ ਪਿਆਰਾ ਲਾਏ ਵਿਰਲਾ ਕੋਇ।
ਗੁਰ ਕੈ ਦਰਸ਼ਨ ਸਦਾ ਸੁਖ ਹੋਏ। ਗੁਰ ਕੈ ਦਰਸ਼ਨ ਮੋਖ ਦੁਆਰ। ਸਤਿਗੁਰ ਸੇਵੈ ਪਰਵਾਰ ਸਾਧਾਰ।
ਹਾਂ, ਸਤਿਗੁਰ ਸੇਵੈ, ਇੱਥੇ ਵਿਸਰਾਮ ਹੈ। ਪਰਵਾਰ ਸਾਧਾਰ, ਯਾਨੀ ਨਖੇਰ ਕੇ ਪੜਨਾ, ਪਰਵਾਰ ਸਾਧਾਰ।
ਨਿਗੁਰੇ ਨਿਗੁਰੇ ਕੋ ਗਤ ਕਾਈ ਨਾਹੀ।
ਨਿਗੁਰੇ ਕੋ ਗਤ ਕਾਈ ਨਾਹੀ।
ਨਿਗੁਰੇ ਕੋ ਗਤ ਕਾਈ ਨਾਹੀ। ਅਵਗਣ ਮੁਠੇ ਚੋਟਾ ਖਾਹੀ। ਗੁਰ ਕੈ ਸ਼ਬਦ ਸੁਖ ਸਾਂਤ ਸਰੀਰ। ਗੁਰਮੁਖ ਤਾ ਕੋ ਗੁਰਮੁਖ ਤਾ ਕੋ ਲੱਗੈ ਨਾ ਪੀਰ।
ਗੁਰਮੁਖ
ਜਮ ਕਾਲ ਤਿਸ ਨੇੜ ਨ ਆਵੈ। ਨਾਨਕ ਗੁਰਮੁਖ ਸਾ ਸਮਾਵੈ।
ਆਸਾ ਮਹੱਲਾ ਤੀਜਾ। ਸ਼ਬਦ ਮੁਆ ਵਿੱਚੋ ਆਪ ਗਵਾਏ, ਸਤਿਗੁਰ ਸੇਵੀ ਤਿਲ ਨਾ ਤਮਾਏ। ਨਿਰਭਉ ਦਾਤਾ ਸਦਾ ਮਨ ਹੋਏ, ਸੱਚੀ ਬਾਣੀ ਪਾਏ ਭਗਤ ਹੋਏ।
ਭਾਗ ਹੋਏ।
ਸੱਚੀ ਬਾਣੀ ਪਾਏ ਭਾਗ ਕੋਇ।
ਸੱਚੀ ਬਾਣੀ ਪਾਏ ਭਾਗ ਕੋਇ। ਗੁਣ ਸੰਗ੍ਰਹੁ ਵਿੱਚੋ ਔਗਣ ਜਾਹੇ।
ਔਗੁਣ, ਗੱਗੇ ਦੇ ਵੀ ਔਂਕੜ ਹੈ, ਊੜੇ ਦੇ ਵੀ ਔਂਕੜ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਗੁਣ ਸੰਗ੍ਰਹਿ ਵਿੱਚ ਔਗੁਣ ਜਾਹਿ।
ਪੂਰੇ ਗੁਰ ਕੈ ਸ਼ਬਦ ਸਮਾਹਿ। ਰਹਾਉ। ਗੁਣਾ ਕਾ ਗਾਹਕ ਹੋਵੈ ਸੋ ਗੁਣ ਜਾਣੈ।
ਹਾਂ, ਗੁਣ ਗੁਣਾ ਕਾ ਗਾਹਕ ਹੋਵੈ, ਇੱਥੇ ਵਿਸਰਾਮ ਲਾਣਾ।
ਅੰਮ੍ਰਿਤ
ਸੋ ਗੁਣ ਜਾਣੈ।
ਅੰਮ੍ਰਿਤ ਸ਼ਬਦ ਨਾਮ ਵਖਾਣੈ, ਸਾਚੀ ਬਾਣੀ ਸੂਚਾ ਹੋਏ। ਗੁਣ ਤੇ ਨਾਮ ਪ੍ਰਾਪਤ ਹੋਏ, ਗੁਣ ਅਮੋਲਕ ਪਾਏ ਨਾ ਜਾਹੇ। ਮਨ ਨਿਰਮਲ ਸਾਚੈ ਸ਼ਬਦ ਸਮਾਹਿ। ਸੇ ਵਡ ਭਾਗੀ ਜਿਨ ਨਾਮ ਧਿਆਇਆ, ਸਦਾ ਗੁਣ ਦਾਤਾ ਮਨ ਵਸਾਇਆ। ਜੋ ਗੁਣ ਸੰਗ੍ਰਹਿ ਤਿਨ ਬਲਿਹਾਰੈ ਜਾਉ।
ਸੰਗ੍ਰਹਿ।
ਜੋ ਗੁਣ ਸੰਗ੍ਰਹਿ, ਸੰਗ ਦੇ ਵਿੱਚ ਡੈਸ਼ ਦੇ ਕੇ ਸੰਗ੍ਰਹਿ, ਜੋ ਗੁਣ ਸੰਗ੍ਰਹਿ ਤੇਨ ਬਲਿਹਾਰੈ ਜਾਉ।
ਦਰ ਸਾਚੈ ਸਾਚੇ ਗੁਣ ਗਾਉ, ਆਪੇ ਦੇਵੈ ਸਹਿਜ ਸੁਭਾਇ। ਨਾਨਕ ਕੀਮਤ ਕਹਿਣ ਨਾ ਜਾਏ।
ਆਸਾ ਮਹੱਲਾ ਤੀਜਾ। ਸਤਿਗੁਰ ਵਿੱਚ ਵੱਡੀ ਵਡਿਆਈ, ਚਿਰੀ ਵਿਛੁੰਨੇ ਮੇਲ ਮਿਲਾਈ। ਆਪੇ ਮੇਲੇ ਮੇਲ ਮਿਲਾਏ, ਆਪਣੀ ਕੀਮਤ ਆਪੇ ਪਾਏ। ਹਰ ਕੀ ਕੀਮਤ ਕਿਨ ਬਿਧ ਹੋਏ। ਹਰ ਅਪਰੰਪਰ ਅਗਮ ਅਗੋਚਰ, ਗੁਰ ਕੈ ਸ਼ਬਦ ਮਿਲੈ ਜਨ ਕੋਏ। ਰਹਾਉ। ਗੁਰਮੁਖ ਕੀਮਤ ਜਾਣੈ ਕੋਏ, ਵਿਰਲੇ ਕਰਮ ਪ੍ਰਾਪਤ ਹੋਏ। ਊਚੀ ਬਾਣੀ ਊਚਾ ਹੋਏ, ਗੁਰਮੁਖ ਸ਼ਬਦ ਵਖਾਣੈ ਕੋਏ। ਵਿਣ ਨਾਵੈ ਦੁਖ ਦਰਦ ਸਰੀਰ, ਸਤਿਗੁਰ ਭੇਟੇ ਤਾ ਉਤਰੈ ਪੀਰ। ਬਿਨ ਗੁਰ ਭੇਟੇ ਦੁਖ ਕਮਾਏ, ਮਨਮੁਖ ਬਹੁਤੀ ਮਿਲੈ ਸਜਾਏ। ਇਹ ਵਿਸਰਾਮ ਮਨਮੁਖ ਤੇ ਲਾਉਣਾ ਹੈ। ਮਨਮੁਖ ਬਹੁਤੀ ਮਿਲੈ ਸਜਾਏ। ਹਰ ਕਾ ਨਾਮ ਮੀਠਾ ਆਤ ਰਸ ਹੋਏ, ਪੀਵਤ ਰਹੈ ਪੀਆਏ ਸੋਏ। ਗੁਰ ਕਿਰਪਾ ਤੇ ਹਰ ਰਸ ਪਾਏ, ਨਾਨਕ ਨਾਮ ਰਤੇ ਗਾਤ ਪਾਏ।
ਆਸਾ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਗਹਿਰ ਗੰਭੀਰ।
ਗਹਿਰ।
ਮੇਰਾ ਪ੍ਰਭ ਸਾਚਾ ਗਹਿਰ ਗੰਭੀਰ, ਸੇਵਤ ਹੀ ਸੁਖ ਸਾਂਤ ਸਰੀਰ। ਸ਼ਬਦ ਤਰੇ ਸ਼ਬਦ ਤਰੇ ਜਨ ਸਹਿਜ ਸੁਭਾਇ, ਤਿਨ ਕੈ ਹਮ ਸਦ ਲਾਗ ਹਮ ਸਦ ਲਾਗਹਿ ਪਾਏ।
ਜਨ, ਇਹ ਵਿਸਰਾਮ। ਤਿਨ ਕੈ, ਇੱਥੇ ਵਿਸਰਾਮ ਹੈ। ਹਮ ਸਦ ਲਾਗਹਿ ਪਾਏ, ਹਮ ਤੇ ਯਮਕ ਲੱਗ ਜੀ।
ਜੋ ਮਨ ਰਾਤੇ ਹਰ ਰੰਗ ਲਾਏ, ਤਿਨ ਕਾ ਜਨਮ ਮਰਨ ਦੁਖ ਲਾਥਾ।
ਤੇ ਹਰ ਦਰਗਹਿ ਮਿਲੈ ਸੁਭਾਇ। ਰਹਾ।
ਤੇ ਹਰ ਦਰਗਹਿ ਮਿਲੇ ਸੁਭਾਇ।
ਤਿਨ ਕਾ ਜਨਮ ਮਰਨ ਦੁਖ ਲਾਥਾ, ਤੇ ਹਰ ਦਰਗਹਿ ਮਿਲੇ ਸੁਭਾਇ। ਰਹਾਉ। ਸ਼ਬਦ ਚਾਖੈ ਸਾਚਾ ਸਾਧ ਪਾਏ, ਹਰ ਕਾ ਨਾਮ ਮਨ ਵਸਾਏ। ਹਰ ਪ੍ਰਭ ਸਦਾ ਰਹਿਆ ਭਰਪੂਰ, ਆਪੇ ਨੇੜੈ ਆਪੇ ਦੂਰ। ਆਖਣ ਆਖੈ ਬਕੈ ਸਭ ਕੋਇ, ਆਪੇ ਬਖਸ਼ ਮਿਲਾਏ।
ਆਪੇ ਬਖਸ਼
ਆਪੇ ਬਖਸ਼ ਮਿਲਾਏ ਸੋਏ। ਕਹਿਣਾ ਕਥਨ ਨ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਗੁਰਮੁਖ ਵਿੱਚੋ ਆਪ ਗਵਾਏ, ਹਰ ਰੰਗ ਰਾਤੇ ਮੋਹ ਚੁਕਾਏ। ਆਤ ਨਿਰਮਲ ਗੁਰ ਸ਼ਬਦ ਵਿਚਾਰ, ਨਾਨਕ ਨਾਮ ਸਵਾਰਨਹਾਰ।
ਆਸਾ ਮਹੱਲਾ ਤੀਜਾ। ਦੂਜਾ ਭਾਇ ਲੱਗੇ ਦੁਖ ਪਾਇਆ।
ਇਹ ਲੱਗੇ ਤੇ ਵਿਸਰਾਮ ਯਾਦ ਰੱਖਣਾ ਹੈ। ਦੂਜਾ ਭਾਇ ਲੱਗੇ ਦੁਖ ਪਾਇਆ।
ਬਿਨ ਸਬਦੈ ਬਿਰਥਾ ਜਨਮ ਗਵਾਇਆ। ਸਤਿਗੁਰ ਸੇਵੈ ਸੋਝੀ ਹੋਏ, ਦੂਜੈ ਭਾਇ ਨਾ ਲਾਗੈ ਕੋਇ। ਮੂਲ ਲਾਗੇ ਸੇ ਜਨ ਪਰਵਾਣ, ਅਨਦਿਨ RAM ਨਾਮ ਜਪ ਹਿਰਦੈ। ਗੁਰ ਸਬਦੀ ਹਰ ਏਕੋ ਜਾਣ।
ਆ ਹਾਂਜੀ, ਆਨ ਦਿਨ RAM ਨਾਮ ਜਪ ਹਿਰਦੈ, ਇੱਥੇ ਵਿਸਰਾਮ ਹੈ।
ਰਹਾਉ।
ਗੁਰ ਸਬਦੀ ਹਰ ਏਕੋ ਜਾਣ।
ਡਾਲੀ ਲਾਗੈ ਨਿਹਫਲ ਜਾਏ।
ਜਿਹੜਾ ਨਿਹਫਲ ਹੈ ਨਾ, ਨਿਹ ਬੋਲ ਕੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਉਚਾਰਨ ਕਰਨਾ, ਨਿਹਫਲ ਨਹੀਂ ਕਹਿਣਾ, ਹਾਹਾ ਵਿੱਚ ਸ਼ੁੱਧ ਉਚਾਰਨ ਕਰਨਾ। ਡਾਲੀ ਲਾਗੈ ਨਿਹਫਲ ਜਾਏ।
ਅੰਧੀ ਕੰਮੀ ਅੰਧ ਸਜਾਏ।
ਹਾਂ, ਬਿੰਦੀ ਜਿਹੜੀ ਹੈ, ਅੰਧੀ ਕੰਮੀ ਅੰਧ ਸਜਾਏ।
ਮਨਮੁਖ ਅੰਧਾ ਠੌਰ ਨਾ ਪਾਏ। ਬਿਸਟਾ ਕਾ ਕੀੜਾ ਬਿਸਟਾ ਮਾਹਿ ਪਚਾਏ। ਗੁਰ ਕੀ ਸੇਵਾ ਸਦਾ ਸੁਖ ਪਾਏ।
ਪਾਏ ਲਾ ਇੱਥੇ।
ਸੰਤ ਗੁਰ ਕੀ ਸੇਵਾ ਸਦਾ ਸੁਖ ਪਾਏ। ਸੰਤ ਸੰਗਤ ਮਿਲ ਹਰ ਗੁਣ ਗਾਏ।
ਸੰਤ ਸੰਗਤ ਮਿਲ, ਸਤ ਸੰਗਤ ਨਹੀਂ, ਇੱਥੇ ਟਿੱਪੀ ਲੱਗੀ ਹੋਈ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਸੰਤ ਸੰਗਤ ਮਿਲ ਹਰ ਗੁਣ ਗਾਏ।
ਨਾਮੇ ਨਾਮ ਕਰੇ ਵਿਚਾਰ, ਆਪ ਤਰੈ ਕੁਲ ਉਧਰਨ ਹਾਰ। ਗੁਰ ਕੀ ਬਾਣੀ ਨਾਮ ਬਜਾਏ, ਨਾਨਕ ਮਹਿਲ ਸ਼ਬਦ ਘਰ ਪਾਏ।
ਨਾਨਕ ਇੱਥੇ ਵਿਸਰਾਮ ਹੈ। ਮਹਿਲ ਸ਼ਬਦ ਘਰ ਪਾਏ, ਮਹਿਲ ਤੇ ਯਮਕ ਲਾ।
ਗੁਰਮਤਿ ਸਤ ਸਰ ਹਰ ਜਲ ਨਾਇਆ, ਦੁਰਮਤ ਮੈਲ ਸਭ ਦੁਰਤ ਗਵਾਇਆ।
ਆਸਾ ਮਹੱਲਾ ਤੀਜਾ। ਮਨ ਮੁਖ ਮਰਹਿ ਮਰ ਮਰਨ ਵਿਗਾੜਹਿ, ਦੂਜੈ ਭਾਇ ਆਤਮ ਸੰਘਾਰਹਿ। ਮੇਰਾ ਮੇਰਾ ਕਰ ਕਰ ਵਿਗੂਤਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰਾ ਮੇਰਾ ਕਰ ਕਰ, ਇੱਥੇ ਵਿਸਰਾਮ ਲਾਉਣਾ ਹੈ। ਵਿਗੂਤਾ। ਆਤਮ ਨਾ ਚੀਨੈ ਭਰਮੈ ਵਿੱਚ ਸੂਤਾ। ਮਰ ਮੋਇਆ ਸਬਦੇ ਮਰ ਜਾਏ, ਉਸਤਤ ਨਿੰਦਾ ਗੁਰ ਸਾਮ ਜਾਣਾਈ। ਇਸ ਜੁਗ ਮਹਿ ਲਾਹਾ ਹਰ ਜਪ ਲੈ ਜਾਏ। ਇਹ ਧਿਆਨ ਨਾਲ ਵਿਸਰਾਮ ਲਾਉਣਾ ਹੈ। ਉਸਤਤ ਨਿੰਦਾ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ। ਗੁਰ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਗੁਰ ਸਮ ਨਹੀਂ ਕਹਿ ਦੇਣਾ, ਨਾ ਨਿੰਦਾ ਗੁਰ ਕਹਿਣਾ ਹੈ। ਉਸਤਤ ਨਿੰਦਾ ਗੁਰ ਸਾਮ ਜਾਣਾਈ, ਸਾਮ ਪੋਲਾ ਹੀ ਬੋਲਣਾ ਹੈ, ਜਾਣਾਈ ਤੇ ਵਿਸਰਾਮ ਹੈ। ਇਸ ਯੁਗ ਮਹਿ ਲਾਹਾ, ਇੱਥੇ ਠਮਕ, ਹਰ ਜਪ ਲੈ ਜਾਏ। ਰਹਾਉ। ਨਾਮ ਵਿਹੂਣ ਗਰਭ ਗਲ ਜਾਏ, ਬਿਰਥਾ ਜਨਮ ਦੂਜੈ ਲੋਭਾਏ। ਨਾਮ ਵਿਹੂਣੀ ਦੁਖ ਜਲੈ ਸਬਾਈ, ਸਤਿਗੁਰ ਪੂਰੈ ਬੂਝ ਬੁਝਾਈ। ਮਨ ਚੰਚਲ ਬਹੁ ਚੋਟਾ ਖਾਏ, ਏਥੋ ਛੁੜਕਿਆ ਠੌਰ ਨਾ ਪਾਏ। ਇਹ ਡਾੜੇ ਨਾਲ ਹੀ ਉਚਾਰਨ ਕਰਨਾ, ਕਈ ਛੁਟਕਿਆ ਬੋਲ ਜਾਂਦੇ ਹਨ, ਰਾੜਾ ਉਚਾਰਨ ਕਰਨਾ। ਇਥੋਂ ਛੁੜਕਿਆ ਠੌਰ ਨਾ ਪਾਏ। ਗਰਭ ਜੋਨ ਵਿਸਟਾ ਕਾ ਵਾਸ, ਤਿਤ ਘਰ ਮਨਮੁਖ ਕਰੇ ਨਿਵਾਸ। ਆਪਣੇ ਸਤਿਗੁਰ ਕੋ ਸਦਾ ਬਲ ਜਾਈ, ਗੁਰਮੁਖ ਜੋਤੀ ਜੋਤ ਮਿਲਾਈ। ਨਿਰਮਲ ਬਾਣੀ ਨਿਜ ਘਰ ਵਾਸਾ, ਨਾਨਕ ਹਉਮੈ ਮਾਰੇ ਸਦਾ ਉਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।